ਇੱਕ ਗੱਡੀ ਦੇ ਅਗ ਦੀਆਂ ਲਾਟਾਂ ਨਿਕਲਣੀਆਂ ਸ਼ੁਰੂ ਹੋਈਆਂ ਹੀ ਇਹ ਤੇ ਜੋ ਚਾਰ ਬੰਦੇ ਕੱਢ ਕੇ ਬਾਹਰ ਸਾਈਡ ਤੇ ਰੱਖੇ ਹੀ ਉਹਨਾਂ ਚ ਦੋ ਹੀ ਦੇਖਿਆ ਡੈੱਡ ਹੀ ਗਏ ਕਵਰ ਕਰਕੇ ਭੇਜਤਾ ਚਾਰ ਬੰਦੇ ਸਾਡੇ ਦੇਖਦੇ ਦੇਖਦੇ ਡੈੱਡ ਹੋ ਗਏ ਲੱਗਦਾ ਵੀ ਚਾਰ ਮੁੰਡੇ ਮੌਕੇ ਤੇ ਡੈੱਡ ਹੋ ਗਏ ਆ ਤੇ ਇਹਨਾਂ ਦੀ ਹੈਲਪ ਲਈ ਫਿਰ ਆਪਾਂ ਆਪਣੀ ਗੱਡੀ ਚ ਡੈੱਡ ਬੋਡੀ ਕਾਰ ਧੂ ਤੂ ਕੇ ਸੜ ਗਈ ਚਾਰ ਜ਼ਿੰਦਗੀਆਂ ਨਿਕਲ ਗਈਆਂ ਹੁਸ਼ਿਆਰਪੁਰ ਦੇ ਕਸਬਾ ਦਸੂਹਾ ਦੀਆਂ ਤਸਵੀਰਾਂ ਨੇ ਬਾਰ-ਬਾਰ ਐਮਾ ਮੰਗਟ ਅਤੇ ਉੱਚੀ ਬਸਤੀ ਦਰਮਿਆਨ ਇੱਕ ਭਿਆਨਕ ਸੜਕ ਹਾਦਸਾ ਹੋਇਆ ਚਾਰ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਜਦੋਂ ਕਿ ਦੋ ਜ਼ਖਮੀ ਨੇ ਜ਼ਖਮੀਆਂ ਨੂੰ ਇਲਾਜ ਲਈ ਅੰਮ੍ਰਿਤਸਰ ਦਾਖਲ ਕਰਵਾਇਆ ਗਿਆ ਹਾਦਸੇ ਤੋਂ ਬਾਅਦ ਕਾਰ ਨੂੰ ਅੱਗ ਲੱਗੀ ਹਾਦਸੇ ਦੇ ਵਿੱਚ ਸ਼ਾਮਿਲ ਇੱਕ ਕੈਂਟਰ ਚਾਲਕ ਵੀ ਜ਼ਖਮੀ ਹੋ ਗਿਆ ਜਾਣਕਾਰੀ ਮੁਤਾਬਕ ਕਾਰ ਅਤੇ ਕੈਂਟਰ ਦੀ ਟੱਕਰ ਹੋਈ ਹੋ ਸਕਦੀ ਹੈ ਹਾਲਾਂਕਿ ਅਜੇ ਹਾਦਸੇ ਦੇ ਕਾਰਨਾਂ ਦਾ ਪਤਾ ਨਹੀਂ ਲੱਗਿਆ ਮੈਂ ਇਦਾਂ ਭਾਜੀ ਮੈਂ ਮਕੇਰੀਆਂ ਸਾਈਡ ਤੋਂ ਆ ਰਿਹਾ ਸੀ ਹੁਣੇ ਆਪਾਂ ਜਿੱਦੇ ਹੀ ਇੱਥੇ ਆਉਚੀ ਵਸੀ ਐਮਏ ਦੇ ਵਿਚਕਾਰ ਪਹੁੰਚੇ ਇੱਥੇ ਦੇਖਿਆ ਇੱਕ ਗੱਡੀ ਦੇ ਅੱਗ ਦੀਆਂ ਲਾਟਾਂ ਨਿਕਲ ਰਹੀਆਂ ਸ਼ੁਰੂ ਹੋਈਆਂ। ਇਹ ਸ਼ਾਇਦ ਸਾਡੇ ਤੋਂ 1-2 ਮਿੰਟ ਪਹਿਲਾਂ ਐਕਸੀਡੈਂਟ ਹੋਇਆ ਸੀ। ਤੇ ਇਹਦੇ ਚ 4 ਬੰਦੇ ਕੱਢ ਕੇ ਬਾਹਰ ਸਾਈਡ ਤੇ ਰੱਖੇ ਸੀ। ਉਹਨਾਂ ਚ 2 ਹੀ ਦੇਖਿਆ ਡੈੱਡ ਹੀ ਗਏ। ਉਸੇ ਵੇਲੇ ਹੀ ਦਸੂਆ ਪੁਲਿਸ ਸਟੇਸ਼ਨ ਫੋਨ ਲਾਇਆ। ਇਹ ਬੰਦੇ ਸਾਰੇ ਰਾਹ ਕਿਨਾਰ ਦੂਰ ਦੇ ਸੀ। ਆਪਾਂ ਲੋਕਲ ਹੌਲ ਦੇ ਨਾਂ ਤੇ ਫੋਨ ਲਾਇਆ। ਇਹਨਾਂ ਲਈ ਪੁਲਿਸ ਪ੍ਰੋਫੈਸ਼ਨ ਪਹੁੰਚ ਗਏ। ਐਂਬੂਲੈਂਸ ਪਹੁੰਚ ਗਈ। ਇੱਕ ਬੰਦੇ ਦੀ ਹਾਲ ਥੋੜੀ ਠੀਕ ਹੈ। ਉਹਨੂੰ ਤੇ ਹੀ ਰਿਕਵਰ ਕਰਕੇ ਭੇਜਤਾ। 4 ਬੰਦੇ ਸਾਡੇ ਦੇਖਦੇ ਦੇਖਦੇ ਡੈੱਡ ਹੋ ਗਏ। ਉਸ ਅਦਾਗਾ ਕਿਲੋਮੀਟਰ ਦੂਰ ਜਾ ਕੇ ਰੋਡ ਤੋਂ ਥੱਲੇ ਡਿੱਗਿਆ ਜਦੋਂ ਉਹਨੂੰ ਉਹੀ ਜਾ ਕੇ ਦੇਖਿਆ ਉਹਦੇ ਜਗ ਬੰਦਾ ਫਸਿਆ ਸੀ ਜੋ ਕਿ ਈਕ ਹਾਲਤ ਜੀ ਪਰ ਜ਼ਖਮੀ ਸੀਗਾ ਫਿਰ ਉਹਨੂੰ ਉਹੀ ਮੁੰਡਿਆਂ ਦੀ ਕੋਸ਼ਿਸ਼ ਨਾਲ ਕੱਢਣ ਦੀ ਕੋਸ਼ਿਸ਼ ਕੀਤੀ ਕੱਢ ਕੇ ਤੇ ਉਸ ਨੂੰ ਆਪਾਂ ਐਂਬੂਲੈਂਸ ਪਾ ਕੇ ਭੇਜਿਆ ਉਹਦੀ ਹਾਲਤ ਕੁਝ ਠੀਕ ਹੈ ਪਰ ਸੱਟ ਉਹਦੇ ਵੀ ਜ਼ਿਆਦਾ ਲੱਗੀ ਹੈ ਇਹ ਇਹਨਾਂ ਚੋਂ ਮੇਰੇ ਲੱਗਦਾ ਵੀ 4 ਮੁੰਡੇ ਮੌਕੇ ਤੇ ਡੈੱਡ ਹੋ ਗਏ ਆ ਤੇ ਇਹਨਾਂ ਦੀ ਹੈਲਪ ਲਈ ਫਿਰ ਆਪਾਂ ਆਪਣੀ ਗੱਡੀ 'ਚ ਡੈੱਡ ਬੋਡੀ ਵਾਲ ਜਾ ਕੇ ਪੁਲਿਸ ਪ੍ਰਸ਼ਾਸਨ ਨਾਲ ਸਿਵਲ ਹਸਪੀਟਲ ਜਾ ਰਹੇ ਹਾਂ ਮੋਚਰੀਜ ਹਾਦਸੇ ਦੀ ਕੋਈ ਸਮਝ ਨਹੀਂ ਆਉਂਦੀ ਜੇ ਟਰੱਕ ਕਿਸੇ ਹੋਰ ਡਾਇਰੈਕਸ਼ਨ ਚ ਪਿਆ ਗੱਡੀ ਕਿਸੇ ਹੋਰ ਡਾਇਰੈਕਸ਼ਨ ਚ ਆ ਤੇ ਗੱਡੀ ਸ਼ਾਇਦ ਸੀਐਨਜੀ ਆ ਨਾਲ ਹੀ ਬਲਾਸਟ ਹੋ ਗਈ ਇਹ ਨਹੀਂ ਪਤਾ ਹੁਣ ਬੰਦੇ ਬਲਾਸਟ ਹੋਣ ਕਰਕੇ ਬਾਹਰ ਡਿੱਗੇ ਆ ਕੇ ਜਾਂ ਨਿਕਲ ਗਏ ਹੀਗੇ ਤੇ ਨਾਲ ਹੀ ਬੰਦੇ ਖਤਮ ਹੀਗੇ ਲਗਭਗ ਜੀ ਟਰੱਕ ਡਰਾਈਵਰ ਐਕਸੀਡੈਂਟ ਦੇ ਨਾਲ ਆਇਆ ਹੈਗਾ ਉਹਦੀ ਕਾਫੀ ਸੀਰੀਅਸ ਇੰਜਰੀ ਆ ਸਿਰ ਦੇ ਉੱਪਰ ਸੱਟ ਲੱਗੀ ਹੋਈ ਆ ਉਹਦਾ ਕਾਫੀ ਸੀਰੀਅਸਨੈਸ ਨੂੰ ਦੇਖਦੇ ਹੋਏ ਆਪਾਂ ਉਹਨਾਂ ਦੇ ਪਹਿਲਾ ਇਲਾਜ ਜਿਹੜਾ ਮੁੱਢਲੀ ਇਲਾਜ ਹੁੰਦਾ ਆਪਾਂ ਉਹਨਾਂ ਨੂੰ ਦੇ ਦਿੱਤਾ ਇੱਥੇ ਉਹਨਾਂ ਨੂੰ ਆਪਾਂ ਸਰਕਾਰੀ ਹਸਪਤਾਲ ਅੰਮ੍ਰਿਤਸਰ ਹੌਰੀਆਂ ਫਿਕਰ ਲੱਗੀਆਂ 10 ਟੈਰੀ ਆਪਣੇ ਕੋਲ ਟਰੱਕ ਤੇ ਇੱਕ ਗੱਡੀ ਉਹਨਾਂ ਦੇ ਦਰਮਿਆਨ ਆਪਸ ਵਿੱਚ ਐਕਸੀਡੈਂਟ ਹੋਇਆ ਜਿਸ ਐਕਸੀਡੈਂਟ ਦੇ ਵਿੱਚ ਗੱਡੀ ਦੇ ਵਿੱਚ ਕੁਝ ਨੂੰ ਕੁੱਲ 5 ਨੌਜਵਾਨ ਸੀ ਜਿਨ੍ਹਾਂ ਚਾਰ ਦੀ ਔਨ ਦੀ سپورਟ ਮੌਕੇ ਤੇ ਡੈਥ ਹੋ ਗਈ ਹੈ ਕਿੰਜੜਾ ਉਹ ਜਿਹੜਾ ਸਿਵਲ ਐਕਸਪ੍ਰੈਸ ਲੈ ਕੇ ਆ ਗਏ ਆ ਤੇ ਬਾਕੀ ਟਰੱਕ ਵਾਲਾ ਵੀ ਮੁੰਡਾ ਇੱਥੇ ਨਾਲ ਹੈਗਾ ਪੱਕੇ ਸੀ ਪੂਰੀ ਪ੍ਰੋਪਰ ਉਹਦੀ ਵੈਰੀਫਾਈ ਕਰ ਰਹੇ ਹੈਗੇ ਕਿਦਾਂ ਐਕਸੀਡੈਂਟ ਹੋਇਆ ਹੈ